ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਨ ਹੈਗਾ ਜੀ ਅੱਜ ਮੰਗਲਵਾਰ, 26 ਅਗਸਤ 2025, ਤੇ ਤਕਰੀਬਨ ਆਪਾਂ 2 ਕੁ ਵਜੇ ਅੱਜ ਉੱਠ ਖੜੇ ਸੀਗੇ। ਉੱਠ ਕੇ ਸੁਬਾਹ ਦੇ ਆਪਾਂ ਰੈਡੀ ਹੋ ਗਏ, ਨਹਾ ਧੋ ਕੇ, ਪ੍ਰਮਾਤਮਾ ਸੁੱਖ ਰੱਖੇ। ਅੱਗੇ ਜਿਹੜੀ ਆਪਾਂ ਯਾਤਰਾ ਹੇਮਕੁੰਟ ਸਾਹਿਬ ਦੀ ਅੱਗੇ ਆਪਾਂ ਚੱਲਦੇ ਹਾਂ। ਤਕਰੀਬਨ 4 ਕੁ ਵਜੇ ਜਿਹੜੀ ਸੰਗਤ ਹੈਗੀ ਤੁਰੂਗੀ, ਜਥੇ ਦੇ ਨਾਲ ਆਪਾਂ ਤੁਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਸੰਗਤਾਂ ਜਾ ਰਹੀਆਂ ਜੀ, ਤੇ ਜਿਹੜਾ ਆਸੇ-ਪਾਸੇ ਤੁਸੀਂ ਦੇਖ ਰਹੇ ਆ ਬੱਦਲ ਹੈ ਤੇ ਬਰਸਣੇ ਵਾਲਾ ਹੈ। ਇਹ ਬਰਸਣੇ ਵਾਲਾ ਜਿਹੜਾ ਇਹ ਹਿੰਦੀ ਬੋਲਣ ਵਾਲਾ ਤਾਂ ਪੈਣ ਵਾਲਾ ਜੀ। ਇਹ ਧੁੰਦ ਜੀ ਦੀਂਹਦੀ ਹੈ, ਬੱਦਲਾਂ ਦੀ ਹੈ ਸਾਰੀ, ਆ ਕੈਮਰੇ ਦੇ ਮੂਹਰੇ ਦੀਂਹਦੀ ਹੈ। ਤੇ ਠੰਡ ਵੀ ਲੱਗਣ ਲੱਗ ਗਈ ਤੇ ਅੱਧੀ ਕੁ ਵਾਟ ਅਸੀਂ 3 ਕਿਲੋਮੀਟਰ ਆ ਗਏ ਆ। ਸੁਬਾਹ 4 ਵਜੇ ਚੱਲੇ ਸੀ। ਹੁਣ ਰਸਤੇ ਦੇ ਵਿੱਚ ਚੜ੍ਹਾਈ ਬਹੁਤ ਜ਼ਿਆਦਾ ਹੈ ਤੇ ਥੋੜ੍ਹਾ ਜਿਹਾ ਥੱਕ ਗਏ, ਰੈਸਟ ਕਰਨ ਲੱਗ ਗਏ। ਕਿਉਂ ਆਪਾਂ ਸਾਈਕਲਾਂ ਤੇ ਚੱਲਦੇ ਆ ਜੀ, ਪਹਿਲਾਂ ਹੀ ਸਰੀਰ ਥੱਕਿਆ ਹੁੰਦਾ ਤੇ ਕੁਛ ਕੁ ਟਾਈਮ ਵਾਸਤੇ ਤਾਂ ਬੰਦੇ 'ਚ ਐਨਰਜੀ ਹੁੰਦੀ ਹੈ ਤੇ ਬਾਅਦ 'ਚ ਤੁਹਾਨੂੰ ਪਤਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਤੇ ਚੱਲਦੇ ਆ ਜੀ ਅੱਗੇ ਹੌਲੀ ਹੌਲੀ, ਮਹਾਰਾਜ ਨੂੰ ਕਰਨ ਕਿਰਪਾ, ਦਰਸ਼ਨ ਕਰਨ ਹੇਮਕੁੰਟ ਸਾਹਿਬ ਦੇ। ਵਾਹਿਗੁਰੂ।
ਵਾਹਿਗੁਰੂ।
ਇੱਥੋਂ ਹੀ 1.5 ਕੁ ਕਿਲੋਮੀਟਰ ਰਹਿ ਗਿਆ। ਉੱਪਰੋਂ ਮੀਂਹ ਵੀ ਪੈਣ ਲੱਗ ਗਿਆ ਤੇ ਠੰਡ ਬਹੁਤ ਜ਼ਿਆਦਾ ਹੋ ਗਈ ਹੈ। ਆਹ ਦੇਖੋ, ਸਾਰਿਆਂ ਨੇ ਰੇਨਕੋਟ ਪਾ ਰੱਖਿਆ, ਆਪਾਂ ਵੀ ਪਾ ਰੱਖਿਆ ਜੀ। ਅੱਜ ਮੌਸਮ ਹੈ ਜਿਹੜਾ ਬਾਰਿਸ਼ ਵਾਲਾ, ਜ਼ਿਆਦਾ ਠੰਡਾ ਹੋ ਗਿਆ ਮੌਸਮ। ਟਾਈਮ ਹੋ ਗਿਆ ਤਕਰੀਬਨ 7:45 ਦਾ। ਆਪਾਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਪਹੁੰਚ ਚੁੱਕੇ ਹਾਂ ਤੇ ਜ਼ੋਰ ਬਹੁਤ ਲੱਗਿਆ। ਚਲੋ ਮਹਾਰਾਜ ਨੂੰ ਹੌਲੀ ਹੌਲੀ ਕਰੋ ਕਰ ਲੈ ਨੇੜੇ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਹੇਮਕੁੰਟ ਸਾਹਿਬ ਦਾ ਸੱਚਖੰਡ ਹੇਮਕੁੰਟ ਸਾਹਿਬ। ਹੁਣ ਧੁੱਪ ਮਾੜੀ ਮਾੜੀ ਨਿਕਲਣ ਲੱਗੀ ਆ। ਇੱਕ ਬਾਰਿਸ਼ ਦਾ ਟਾਈਮ ਸੀ ਅੱਜ, ਜ਼ਿਆਦਾ ਤੰਗੀ ਪਰੇਸ਼ਾਨੀ ਆਈ ਥੋੜ੍ਹੀ ਜਿਹੀ। ਕਰੋ ਜੀ ਦਰਸ਼ਨ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦੇ।
ये सुक्खा निकाले जा रहा है, कपड़े निकाल रहा है भाई। अब सरोवर ते स्नान करेगा। बहुत ठंडा पानी है, मैंने तो कर लिया। जल्दी कपड़े निकाल, 1 घंटा हो गया, इतना क्यों घबरा रहा है? वाहेगुरु जी, वाहेगुरु जी, वाहेगुरु जी, वाहेगुरु। एक, दो, तीन, चार, पाँच, छः, सात। कितनी लगाएगा? सत्त लगा दी। ऊपर मुंह किया, थोड़ा मुंह, चेहरा ऊपर किया करी।
ਹਮ ਕਿਆ ਗੁਣ ਤੇਰੇ ਵਿਸਰੈ ਸੁਆਮੀ। ਕਿਆ ਗੁਣ ਤੇਰੇ ਵਿਸਰੈ ਸੁਆਮੀ।
ਕਰਨ ਓਟ ਤੇ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ ਜੀ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਹਾਂਜੀ ਸੰਗਤ ਜੀ, ਜਿਹੜਾ ਸ੍ਰੀ ਹੇਮਕੁੰਡ ਸਾਹਿਬ ਜੀ ਦਾ ਇਤਿਹਾਸ ਹੈਗਾ, ਉਹ ਪਿਛਲੇ ਜਨਮ ਦਾ ਹੈਗਾ। ਇਹ ਤਪ ਸਥਾਨ ਹੈ ਜਿਹੜਾ ਤੁਸੀਂ ਦੇਖ ਰਹੇ ਹੋ ਗੁਰੂ ਗੋਬਿੰਦ ਸਿੰਘ ਜੀ ਦਾ। ਇਹ ਪੂਰਬਲੇ ਜਨਮ ਸਥਾਨ ਹੈ ਜਿਹੜਾ ਵੀ ਜਿੱਥੇ ਗੁਰੂ ਸਾਹਿਬ ਨੇ ਪਹਿਲਾਂ ਤਪੱਸਿਆ ਕਰੀ ਸੀਗੀ 2000 ਸਾਲ। ਤੇ ਇਸ ਦੀ ਇੱਕ ਜਿਹੜੀ ਖੋਜ ਹੈਗੀ, ਸੰਤ ਸੋਹਣ ਸਿੰਘ ਜੀ ਨੇ ਫੌਜੀ ਰਿਟਾਇਰ ਹੋਏ ਬਾਬਾ ਮੋਦਨ ਸਿੰਘ ਜੀ ਨਾਲ, ਤੇ ਬਾਬਾ ਮੋਦਨ ਸਿੰਘ ਨੇ ਸਲਾਹ ਮਸ਼ਵਰਾ ਕੀਤਾ ਤੇ ਦੋਵਾਂ ਨੇ ਫੈਸਲਾ ਕੀਤਾ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਪੂਰਬਲੇ ਜਨਮ ਦੇ ਤਪ ਸਥਾਨ ਤੇ ਗੁਰਦੁਆਰਾ ਸਾਹਿਬ ਦਾ ਨਿਰਮਾਣ ਕਰਨਾ ਚਾਹੀਦਾ ਹੈ। ਉਹਨਾਂ ਨੇ ਸੰਨ 1937 ਦੇ ਵਿੱਚ ਇੱਕ ਛੋਟਾ ਜਿਹਾ ਕਮਰਾ ਸ੍ਰੀ ਹੇਮਕੁੰਟ ਸਾਹਿਬ ਵਿਖੇ ਤਿਆਰ ਕਰਵਾਇਆ ਅਤੇ 1937 ਵਿੱਚ ਪਹਿਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਤੇ ਪਰ ਛੇਤੀ ਹੀ 1938 ਦੇ ਵਿੱਚ ਸੰਤ ਸੋਹਣ ਸਿੰਘ ਜੀ ਦਾ ਦੇਹਾਂਤ ਹੋ ਗਿਆ। ਸੰਤ ਸੋਹਣ ਸਿੰਘ ਜੀ ਦੇ ਅਕਾਲ ਚਲਾਣੇ ਤੋਂ ਬਾਅਦ ਵੀ ਬਾਬਾ ਮੋਦਨ ਸਿੰਘ ਜੀ ਨੇ ਇਕੱਲਿਆਂ ਹੀ ਹੇਮਕੁੰਟ ਸਾਹਿਬ ਜੀ ਦੀ ਸੇਵਾ ਨੂੰ ਜਾਰੀ ਰੱਖਿਆ। ਗੁਰੂ ਗੋਬਿੰਦ ਧਾਮ ਤੋਂ ਸ੍ਰੀ ਹੇਮਕੁੰਟ ਸਾਹਿਬ ਦਾ ਰਸਤਾ ਬੜਾ ਖੜ੍ਹਵਾਂ ਸੀ। ਸੰਗਤਾਂ ਨਦੀ ਦੇ ਕਿਨਾਰੇ ਅਤੇ ਦਰਖਤਾਂ ਨੂੰ ਫੜ ਫੜ ਕੇ ਹੇਮਕੁੰਟ ਸਾਹਿਬ ਪਹੁੰਚਦੀਆਂ ਸਨ। ਬਾਬਾ ਮੋਦਨ ਸਿੰਘ ਜੀ ਨੇ ਰਸਤੇ ਨੂੰ ਚੰਗਾ ਬਣਾਉਣ ਦਾ ਕੰਮ ਸ਼ੁਰੂ ਕੀਤਾ ਅਤੇ ਦਿਨਾਂ ਦੇ ਵਿੱਚ ਹੀ ਉਹ ਕੰਮ ਕਰਦੇ ਅਤੇ ਰਾਤ ਨੂੰ ਗੋਬਿੰਦ ਧਾਮ ਪਹੁੰਚ ਕੇ ਦਰੱਖਤਾਂ ਦੀ ਗੁਫਾ ਵਿੱਚ ਵਿਸ਼ਰਾਮ ਕਰਦੇ। ਜੰਗਲੀ ਜਾਨਵਰਾਂ ਤੋਂ ਬਚਣ ਲਈ ਰਾਤ ਨੂੰ ਅੱਗ ਜਲਾ ਕੇ ਰੱਖਦੇ, ਜੰਗਲੀ ਜਾਨਵਰਾਂ ਤੋਂ ਤਾਂ ਜੋ ਨੇੜੇ ਨਾ ਆ ਸਕਣ। ਉਹਨਾਂ ਕੋਲ ਖਾਣ ਪੀਣ ਲਈ ਛੋਲੇ ਅਤੇ ਗੁੜ ਹੁੰਦਾ ਸੀ, ਨਾਲ ਪਾਣੀ ਹੁੰਦਾ ਸੀਗਾ। ਅਤੇ ਉਸ ਤੋਂ ਉਹਨਾਂ ਨੇ ਗੋਬਿੰਦ ਘਾਟ ਦੇ ਸਥਾਨ ਦੀ ਯਾਤਰੀਆਂ ਦੇ ਠਹਿਰਨ ਲਈ 1944 ਤੋਂ 1939 ਵਿੱਚ ਇੱਕ ਲੋਕਲ ਵਿਅਕਤੀ ਹਯਾਤ ਸਿੰਘ ਭੰਡਾਰੀ ਜੀ ਨੂੰ ਨਾਲ ਲੈ ਕੇ ਗੁਰਦੁਆਰਾ ਸਾਹਿਬ ਦਾ ਨਿਰਮਾਣ ਕੀਤਾ ਅਤੇ ਇੱਕ ਆਪਣੇ ਲਈ, ਤਾਂ ਜੋ ਉਹ ਆਈਆਂ ਹੋਈਆਂ ਸੰਗਤਾਂ ਦੀ ਸੇਵਾ ਕਰ ਸਕਣ। ਅਤੇ ਉਹਨਾਂ ਦੇ ਦੌਰਾਨ ਉਹਨਾਂ ਦਾ ਮੇਲ ਸੰਤ ਠੰਡੀ ਸਿੰਘ ਜੀ ਨਾਲ ਹੋਇਆ ਅਤੇ ਸੰਤ ਠੰਡੀ ਸਿੰਘ ਜੀ ਨੇ ਦਿੱਲੀ ਦੀਆਂ ਸੰਗਤਾਂ ਤੋਂ ਮਾਇਆ ਇਕੱਤਰ ਕਰਕੇ ਮੋਦਨ ਸਿੰਘ ਜੀ ਨੂੰ ਦਿੱਤੀ ਅਤੇ ਘਾਘਰੀਆ ਗੋਬਿੰਦ ਧਾਮ ਵਿਖੇ ਸੰਗਤਾਂ ਲਈ ਧਰਮਸ਼ਾਲਾ ਦਾ ਨਿਰਮਾਣ ਕੀਤਾ। ਯਾਤਰਾ 'ਤੇ ਆ ਰਹੀਆਂ ਸੰਗਤਾਂ ਲਈ ਬਾਬਾ ਮੋਦਨ ਸਿੰਘ ਜੀ ਨੇ ਲੰਗਰ ਪਾਣੀ ਦਾ ਪ੍ਰਬੰਧ ਕਰਨ ਵਾਸਤੇ ਆਪਣੇ ਦੋਸਤਾਂ, ਮਿੱਤਰਾਂ ਅਤੇ ਸ਼ਰਧਾਲੂਆਂ ਤੋਂ ਮਾਇਆ ਇਕੱਠੀ ਕਰਨੀ ਸ਼ੁਰੂ ਕੀਤੀ। ਲੰਗਰ ਚਲਾਉਣ ਲਈ ਆਪਣੀ ਜ਼ਮੀਨ ਦੀ ਆਮਦਨ ਵੀ ਲੰਗਰ ਸੇਵਾ ਵਿੱਚ ਲਾਉਣੀ ਸ਼ੁਰੂ ਕਰ ਦਿੱਤੀ। ਇੱਕ ਵਾਰ ਰਾਸ਼ਟਰਪਤੀ ਡਾਕਟਰ ਰਜਿੰਦਰ ਪ੍ਰਸਾਦ ਜੀ ਬਦਰੀਨਾਥ ਮੰਦਰ ਤੋਂ ਦਰਸ਼ਨਾਂ ਲਈ ਆਏ। ਉੱਥੇ ਉਹਨਾਂ ਦਾ ਮੇਲ ਪਹੁੰਚੇ ਹੋਏ ਸ਼ਰਧਾਲੂਆਂ ਨਾਲ। ਉਹਨਾਂ ਨੇ ਉਸ ਸਾਧੂ ਨੂੰ ਕੁਝ ਮਾਇਆ 'ਤੇ ਪੇਸ਼ਕਸ਼ ਕੀਤੀ, ਤਾਂ ਜੋ ਉਸ ਸਾਧੂ ਨੇ ਬਾਬਾ ਮੋਦਨ ਸਿੰਘ ਜੀ ਬਾਰੇ ਦੱਸਿਆ ਤਾਂ ਉਹਨਾਂ ਨੂੰ ਨਾਲ ਲੈ ਕੇ ਗੋਬਿੰਦ ਘਾਟ ਦੇ ਸਥਾਨ 'ਤੇ ਪਹੁੰਚੇ ਅਤੇ ਮੋਦਨ ਸਿੰਘ ਜੀ ਨੇ ਰਾਸ਼ਟਰਪਤੀ ਦਾ ਨਿੱਘਾ ਸਵਾਗਤ ਕੀਤਾ ਅਤੇ ਉਹਨਾਂ ਨੂੰ ਖਾਣ ਪੀਣ ਲਈ ਪ੍ਰਸ਼ਾਦ ਦੇ ਤੌਰ 'ਤੇ ਸੁੱਕੇ ਮੇਵੇ ਭੇਟ ਕੀਤੇ ਅਤੇ ਪਰੰਤੂ ਰਾਸ਼ਟਰਪਤੀ ਜੀ ਨੇ ਕਿਹਾ ਕਿ ਇਹ ਚੀਜ਼ਾਂ ਤਾਂ ਮੇਰੇ ਕੋਲ ਦਿੱਲੀ ਵਿੱਚ ਹਨ, ਮੈਨੂੰ ਉਹ ਪ੍ਰਸ਼ਾਦ ਦਿਓ ਜੋ ਆਪ ਸੰਗਤਾਂ ਜੀ ਨੂੰ ਦਿੰਦੇ ਹੋ। ਬਾਬਾ ਮੋਦਨ ਸਿੰਘ ਨੇ ਮੁਸਕਰਾਏ ਅਤੇ ਉਹਨਾਂ ਨੇ ਉੱਠ ਕੇ ਆਪਣੇ ਪੀਪੇ ਵਿੱਚ ਭੁੱਜੇ ਹੋਏ ਛੋਲਿਆਂ ਦਾ ਪ੍ਰਸ਼ਾਦ ਰਾਸ਼ਟਰਪਤੀ ਜੀ ਨੂੰ ਭੇਟ ਕੀਤਾ, ਜਿਸ ਨੂੰ ਉਹਨਾਂ ਨੇ ਖੁਸ਼ੀ-ਖੁਸ਼ੀ ਸਵੀਕਾਰ ਕੀਤਾ, ਆਪਣੇ ਪ੍ਰਵਾਸ ਵਾਸਤੇ ਦਿੱਲੀ ਲੈ ਗਏ। ਬਾਬਾ ਮੋਦਨ ਸਿੰਘ ਜੀ ਨੇ ਆਪਣਾ ਸਾਰਾ ਜੀਵਨ ਅਤੇ ਸਿਮਰਨ ਗੁਜ਼ਾਰਿਆ, ਸਾਰਾ ਜੀਵਨ ਸੇਵਾ ਅਤੇ ਸਿਮਰਨ ਵਿੱਚ ਗੁਜ਼ਾਰਿਆ। ਉਹ ਸਵੇਰੇ ਅੰਮ੍ਰਿਤ ਵੇਲੇ ਉੱਠਦੇ ਅਤੇ ਦਿਨ ਭਰ ਸੰਗਤਾਂ ਦੀ ਸੇਵਾ ਕਰਦੇ ਅਤੇ ਹੱਥ ਵਿੱਚ ਹਮੇਸ਼ਾ ਇੱਕ ਲੱਕੜੀ ਦੀ ਸੋਟੀ ਰਹਿੰਦੀ ਸੀ, ਜੋ ਉਹਨਾਂ ਨੂੰ ਅਰਧ ਬਿਰਧ ਅਵਸਥਾ ਵਿੱਚ ਸਹਾਰਾ ਦਿੰਦੀ ਸੀ। ਅਤੇ ਬਾਬਾ ਮੋਦਨ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਸੱਚੇ ਭਗਤ ਸਨ। ਲਗਭਗ 24 ਸਾਲ 1937 ਤੋਂ 1960 ਉਹਨਾਂ ਨੇ ਪੂਰੀ ਤਨਦੇਹੀ ਦੇ ਨਾਲ ਸ੍ਰੀ ਹੇਮਕੁੰਡ ਸਾਹਿਬ ਅਤੇ ਇੱਥੇ ਆਏ ਯਾਤਰੀਆਂ ਦੀ ਤਨੋਂ ਮਨੋਂ ਸੇਵਾ ਕੀਤੀ। ਹਵਲਦਾਰ ਬਾਬਾ ਮੋਦਨ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਤਪ ਸਥਾਨ ਸ੍ਰੀ ਹੇਮਕੁੰਡ ਸਾਹਿਬ ਜੀ ਦੀ ਪੂਰੀ ਨਿਸਵਾਰਥ ਭਾਵਨਾ ਨਾਲ ਕੀਤੀ ਸੇਵਾ, ਸੇਵਾ ਜਿਹੜੀ, ਮੈਨੂੰ ਕਹਿਣਾ ਨਹੀਂ ਆਇਆ, ਨਿਸਵਾਰਥ ਭਾਵਨਾ ਨਾਲ ਕੀਤੀ ਤੇ ਸੇਵਾ ਤੋਂ ਖਾਲਸਾ ਪੰਥ ਹਮੇਸ਼ਾ ਪ੍ਰਭਾਵਿਤ ਹੈ ਤੇ ਰਹੇਗਾ।
10 ਵੱਜ ਕੇ 51 52 ਮਿੰਟ ਹੋ ਗਏ ਜੀ। ਆਪਾਂ 9 ਵਾਲੀ ਅਰਦਾਸ ਦੇ ਵਿੱਚ ਜਿਹੜਾ ਸ਼ਾਮਲ ਹੋ ਗਏ ਸੀਗੇ। ਇਸ ਤੋਂ ਬਾਅਦ ਹੁਣ ਆਪਾਂ ਥੱਲੇ ਵੱਲ ਨੂੰ ਪਾਉਣੇ ਆ ਚਾਲੇ, ਮਹਾਰਾਜ ਸੁੱਖ ਰੱਖੇ। ਤੇ ਆਪਾਂ ਜਾ ਕੇ ਜੀ ਗੋਬਿੰਦ ਘਾਟ ਠਹਿਰਾਂਗੇ, ਗੋਬਿੰਦ ਧਾਮ ਨਹੀਂ ਅੱਜ ਠਹਿਰਦੇ। ਤੇ ਅੱਗੇ ਦਾ ਸਫ਼ਰ ਫੇਰ ਕਰਦੇ ਹਾਂ ਸ਼ੁਰੂ, ਪ੍ਰਮਾਤਮਾ ਸੁੱਖ ਰੱਖੇ। ਜੁੜੇ ਰਿਹਾ ਕਰੋ ਜੀ ਬਲੌਗ ਦੇ ਨਾਲ। ਮੈਂ ਤੁਹਾਡਾ ਆਪਣਾ ਹੀ Sukha chaka wala। ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਇਹ ਜਿਹੜਾ ਪਾਣੀ ਹੈ ਉੱਪਰ ਹੇਮਕੁੰਡ ਸਾਹਿਬ ਦੇ ਉਹਦੇ ਸਰੋਵਰ ਦੇ ਵਿੱਚੋਂ ਆ ਰਿਹਾ, ਇੱਥੋਂ ਜਾ ਕੇ ਹੌਲੀ ਹੌਲੀ ਇਹ ਥੱਲੇ ਨੂੰ ਤੁਰਿਆ ਜਾਂਦਾ ਤੇ ਆ ਠੰਡਾ ਬਰਫ਼ ਵਰਗਾ ਪਾਣੀ ਹੈ, ਸਰੋਵਰ ਵਾਲਾ ਪਾਣੀ ਹੈ ਜੀ ਇਹ। ਉੱਥੋਂ ਜਿਹੜਾ ਇਸ਼ਨਾਨ ਕਰਦੇ ਆ ਆਪਾਂ, ਉਹੀ ਪਾਣੀ ਜਿਹੜਾ ਥੱਲੇ ਨੂੰ ਤੁਰਿਆ ਜਾਂਦਾ। ਤੇ ਉੱਪਰ ਮੈਂ ਦੇਖ ਕੇ ਆਇਆ ਸੀ, ਮੈਂ ਦੇਖਾਂਗੇ ਕਿੱਧਰੋਂ ਕਿੱਧਰ ਨੂੰ ਜਾਂਦਾ। ਇਹ ਪਾਣੀ ਉਹੀ ਹੈ ਜਿਹੜਾ ਸਰੋਵਰ ਦਾ ਪਾਣੀ ਹੈ ਹੇਮਕੁੰਟ ਸਾਹਿਬ। 2 ਦਾ ਟਾਈਮ ਹੋ ਗਿਆ ਜੀ ਤਕਰੀਬਨ। ਆਪਾਂ ਹੇਮਕੁੰਟ ਸਾਹਿਬ ਤੋਂ ਮੱਥਾ ਟੇਕ ਕੇ ਆ ਕੇ ਇੱਥੇ ਪ੍ਰਸ਼ਾਦਾ ਪਾਣੀ ਛਕਦਿਆਂ ਨੂੰ 2 ਵੱਜ ਗਏ। ਹੁਣ ਗੋਬਿੰਦ ਧਾਮ ਤੋਂ ਆਪਾਂ ਚੱਲਾਂਗੇ ਥੱਲੇ ਗੋਬਿੰਦ ਘਾਟ, ਤੇ ਇੱਥੋਂ ਹੈਗਾ 13 ਕਿਲੋਮੀਟਰ। ਮਹਾਰਾਜ ਸੁੱਖ ਰੱਖੇ, ਰਸਤੇ ਬਾਸ ਬੂਸ ਦਾ ਠੀਕ ਰਹੇ। ਪਾਉਣੇ ਆ ਜੀ ਚਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਟਾਈਮ ਹੋ ਗਿਆ ਜੀ ਇਸ ਟਾਈਮ 4:27 ਦਾ, ਤੇ ਯੁਵਰਾਜ ਵਰਗੇ ਪਿੱਛੇ ਰਹਿ ਗਏ। ਬਾਅਦ ਆਪਾਂ ਵਾਹਵਾ ਜ਼ੋਰ ਮਾਰਿਆ, ਪਹਿਲਾਂ ਸਵੇਰੇ ਉਹਨੇ ਵਾਹਵਾ ਜ਼ੋਰ ਮਾਰਿਆ ਸੀ, ਪਹਿਲਾਂ ਉਹ ਮੂਹਰੇ ਲੰਘ ਗਿਆ ਤੇ ਹੁਣ ਆਪਾਂ ਮੂਹਰੇ ਲੰਘ ਗਏ। ਤੇ ਅੱਗੜ ਨਾ ਪਿੱਛੜ ਕੋਈ ਨਹੀਂਗਾ, ਸਿੱਧਾ ਹੇਮਕੁੰਟ ਸਾਹਿਬ ਤੋਂ ਚੱਲੇ ਆ ਜੀ। ਤੇ 19 ਕੁ ਕਿਲੋਮੀਟਰ ਵਾਟ ਹੋਣੀ ਹੈ ਜਿਹੜੀ ਆਪਾਂ ਕਲੀਅਰ ਕਰਨੀ ਹੈ। 19 ਕਿਲੋਮੀਟਰ ਦੇ ਵਿੱਚੋਂ ਮੇਰੇ ਹਿਸਾਬ ਨਾਲ 2-2.5 ਕਿਲੋਮੀਟਰ ਵਾਟ ਰਹਿ ਗਈ ਹੋਣੀ ਹੈ। 2-2.5 ਕਿਲੋਮੀਟਰ ਤੋਂ ਬਾਅਦ ਫਿਰ ਆਪਾਂ ਦੇਖਦੇ ਹਾਂ, 4 ਕਿਲੋਮੀਟਰ ਅੱਗੇ ਰਹਿ ਜਾਣੀ ਹੈ ਇੱਥੇ। ਫਿਰ ਮਤਲਬ ਕਿ ਉਹ ਜਿਹੜਾ ਪਿੰਡ ਜਿਹਾ ਵਿਚਾਲੇ ਉਹ ਆ ਜਾਂਦਾ, ਤੇ ਉੱਥੋਂ ਕਾਰ ਕੂਰ ਮਿਲ ਜਾਂਦੀ ਹੈ। ਜੇ ਤਾਂ ਉਹ ਮੰਨਿਆ ਫਿਰ ਤਾਂ 19-20 ਕਿਲੋਮੀਟਰ ਕੱਢਣੀ ਪਊਗੀ, ਤੇ ਨਹੀਂ ਫਿਰ 4 ਕਿਲੋਮੀਟਰ ਕਾਰ ਤੇ ਕੱਢ ਦਾਂਗੇ।